ਅੱਜ ਦੀ ਵੀਡੀਓ ਬਹੁਤ ਖਾਸ ਹੋਣ ਜਾ ਰਹੀ ਹੈ ਦੋਸਤੋ, ਤੁਹਾਡੇ ਵਾਸਤੇ। ਤੁਹਾਡੇ ਇਲਾਕੇ ਦੇ ਵਿੱਚ ਇਹੋ ਜਿਹੀ ਚੀਜ਼ ਭਾਲ ਕੇ ਲੈ ਕੇ ਆਏ ਆ ਦੋਸਤੋ। ਜਿਹੜੇ ਵੀਰ ਵਿਦੇਸ਼ ਜਾਣਾ ਚਾਹੁੰਦੇ ਨੇ ਜਾਂ ਜਾਣ ਦੀ ਤਿਆਰੀ ਕਰਦੇ ਨੇ ਜਾਂ ਕੋਈ ਸਮਾਨ ਭੇਜਣਾ ਚਾਹੁੰਦੇ ਨੇ, ਕੋਈ ਦਵਾਈ ਆ, ਕੋਈ ਲੀੜਾ ਕੱਪੜਾ, ਕੋਈ ਹੋਰ ਕੋਈ ਜ਼ਰੂਰੀ ਕਾਗਜ਼ ਆ, ਤਾਂ ਤੁਹਾਨੂੰ ਹੁਣ ਨਾ ਬੱਸਾਂ 'ਚ, ਕਾਰਾਂ 'ਚ ਕਿਤੇ ਆਸ-ਪਾਸ ਜਾਣ ਦੀ ਲੋੜ ਨਹੀਂ, ਕਿਉਂਕਿ ਦੋਸਤੋ ਪਿੰਡ ਦੋਦਾ ਦੇ ਵਿੱਚ ਹੀ ਬਰਾੜ ਟਰੈਵਲ ਅਤੇ ਕੋਰੀਅਰ ਸਰਵਿਸ ਖੁੱਲ੍ਹ ਗਿਆ ਦੋਸਤੋ, ਜਿਹਦੇ ਵਿੱਚ ਤੁਹਾਨੂੰ ਇੰਟਰਨੈਸ਼ਨਲ ਲੈਵਲ ਦਾ ਕੋਰੀਅਰ ਅਤੇ ਟਿਕਟਾਂ। ਇਹ ਦੋਸਤੋ ਜਗ੍ਹਾ ਹੈਗੀ ਆ ਸੋਥਾ ਰੋਡ 'ਤੇ, ਬਰਾੜ ਮਾਰਕੀਟ ਦੇ ਵਿੱਚ ਜਗ੍ਹਾ ਬਣੀ ਆ। ਕਿਸੇ ਵੀ ਦੇਸ਼ ਦੀ ਟਿਕਟ ਲੈਣੀ ਆ, ਕਿਸੇ ਵੀ ਦੇਸ਼ 'ਚ ਕੋਰੀਅਰ ਭੇਜਣਾ, ਕਿਤੇ ਜਾਣ ਦੀ ਲੋੜ ਨਹੀਂ, ਚੁੱਪ ਕਰਕੇ ਇੱਥੇ ਆ ਜਾਓ, ਤੁਹਾਡਾ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਜਾਊਗਾ। ਖਾਸ ਨੋਟ ਉਹਨਾਂ ਵਾਸਤੇ ਵੀ ਆ ਜਿਹੜੇ ਵੀਰ ਜਾ ਨਹੀਂ ਸਕਦੇ, ਘਰੇ ਬੈਠ ਕੇ ਕੋਰੀਅਰ ਭੇਜਣਾ ਜਾਂ ਟਿਕਟ ਭੇਜਣੀ, ਉਹਨਾਂ ਵਾਸਤੇ ਬਹੁਤ ਖਾਸ ਵੀਡੀਓ। ਵੀਡੀਓ ਧਿਆਨ ਨਾਲ ਸੁਣ ਕੇ ਸ਼ੇਅਰ ਕਰ ਦਿਓ ਬਾਈ ਜੀ। ਤੁਹਾਡਾ ਸਾਰਿਆਂ ਦਾ ਧੰਨਵਾਦ।
ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਦੀ ਵੀਡੀਓ ਬਹੁਤ ਖਾਸ ਵੀਡੀਓ ਆ ਤੁਹਾਡੇ ਲਈ, ਜਿਹੜੇ ਵੀਰ ਵਿਦੇਸ਼ ਜਾਣਾ ਚਾਹੁੰਦੇ ਨੇ ਜਾਂ ਅਪਲਾਈ ਕਰੀ ਬੈਠੇ ਨੇ, ਉਹਨਾਂ ਲਈ ਬਹੁਤ ਖਾਸ ਆ ਵੀਡੀਓ। ਧਿਆਨ ਦੇ ਨਾਲ ਲਾਸਟ ਪੂਰੀ ਤੱਕ ਵੇਖਿਓ। ਦੂਜੇ ਨੰਬਰ ਤੇ ਜਿਨ੍ਹਾਂ ਦੀਆਂ ਭੈਣਾਂ ਬਾਹਰ ਨੇ ਜਾਂ ਜਿਨ੍ਹਾਂ ਦੇ ਭਰਾ ਬਾਹਰ ਨੇ, ਉਹਨਾਂ ਵਾਸਤੇ ਵੀ ਬਹੁਤ ਖਾਸ ਨਿਊਜ਼ ਆ ਇਹ। ਤੇ ਦੋਸਤੋ, ਅਸੀਂ ਅੱਜ ਖੜੇ ਆ ਪਿੰਡ ਦੋਦਾ ਦੇ ਵਿੱਚ, ਤੇ ਪਿੰਡ ਦੋਦਾ ਦੇ ਵਿੱਚ ਦੋਸਤੋ ਦੋਨੇ ਯਾਰ ਦੋਸਤ ਮੁੰਡੇ ਆ, ਇਹਨਾਂ ਨੇ ਇੱਕ ਕੰਮ ਕੀਤਾ ਜੋ ਕੰਮ ਬਹੁਤ ਵਧੀਆ, ਜਿਹਨਾਂ ਸਾਡੇ ਪਿੰਡ ਦੀ ਬਹੁਤ ਜ਼ਿਆਦਾ ਤਰੱਕੀ ਹੋਊਗੀ। ਤੇ ਜਿਹੜੇ ਆਸ-ਪਾਸ ਲੋਕਾਂ ਨੂੰ ਜਾਣਾ ਪੈਂਦਾ ਸੀਗਾ, ਉਹਦੇ ਵਿੱਚੋਂ ਉਹਨੂੰ ਬਹੁਤ ਜ਼ਿਆਦਾ ਛੁਟਕਾਰਾ ਮਿਲ ਗਿਆ, ਕਿਉਂਕਿ ਆਪਾਂ ਬਾਹਰ ਜਾਂਦੇ ਸੀਗੇ, ਜਿਵੇਂ ਵੱਡੇ ਸ਼ਹਿਰਾਂ 'ਚ ਜਾਂਦੇ ਸੀਗੇ, ਹੁਣ ਤੁਹਾਨੂੰ ਵੱਡੇ ਸ਼ਹਿਰਾਂ 'ਚ ਜਾਣ ਦੀ ਲੋੜ ਨਹੀਂ ਗੀ। ਉਹਦੇ ਲਈ ਤੁਹਾਡਾ ਇੱਕ ਪੱਕਾ ਹੱਲ ਲੈ ਕੇ ਆਏ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਜੋ ਬਾਹਰ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲੀ ਜਾਂਦਾ, ਉਹਦੇ ਲਈ ਇੱਕ ਤਾਂ ਬਹੁਤ ਜ਼ਿਆਦਾ ਬੈਨੀਫਿਟ ਆ। ਦੂਜੇ ਨੰਬਰ ਤੇ ਆਪਾਂ ਕੋਈ ਸਮਾਨ, ਕਿਉਂਕਿ ਸਾਡੇ ਜਿਹੜਾ ਪਿੰਡ ਆ, ਪਿੰਡ ਬਹੁਤ ਵੱਡਾ ਦੋਦਾ ਪਿੰਡ ਆ, ਪਰ ਇੱਥੇ ਸਭ ਤੋਂ ਜ਼ਿਆਦਾ ਇਹ ਪ੍ਰੋਬਲਮ ਆਉਂਦੀ ਸੀ, ਕੋਰੀਅਰ ਦੀ ਪ੍ਰੋਬਲਮ ਆਉਂਦੀ ਸੀਗੀ, ਕਿਉਂਕਿ ਸਮਾਨ, ਕਿਉਂਕਿ ਸਾਡੇ ਪਿੰਡ ਦੀ ਗੱਲ ਕਰੀਏ ਤਾਂ ਘੱਟੋ ਘੱਟ 50 ਤੋਂ 100 ਘਰ ਜੋ ਬਾਹਰ ਬੈਠੇ ਆ, ਬਾਹਰ ਵਿਦੇਸ਼ਾਂ 'ਚ ਗਏ ਆ, ਤੇ ਉਹਨਾਂ ਨੇ ਵਿੱਚ ਸਮਾਨ ਭੇਜਣਾ ਹੁੰਦਾ ਤਾਂ ਉਹਨਾਂ ਨੂੰ ਸ਼ਹਿਰ ਜਾਣਾ ਪੈਂਦਾ ਸੀਗਾ, ਠੀਕ ਆ, ਸ਼ਹਿਰ ਤੇ ਜਾਂ ਉਹਨਾਂ ਨੂੰ ਕੋਈ ਹੋਰ ਕਿਸੇ ਸਾਧਨਾਂ ਕਰਕੇ ਜੋ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀਗੀ। ਪਰ ਤੁਹਾਡਾ ਜਿਹੜਾ ਪ੍ਰੋਬਲਮ ਦਾ ਪੱਕਾ ਹੱਲ ਕਰਤਾ। ਤੇ ਅੱਜ ਬਰਾੜ ਟਰੈਵਲ ਬਾਈ ਜੀ ਮੇਰੇ ਨਾਲ ਬੈਠੇ ਆ, ਉਹਨਾਂ ਨਾਲ ਬਾਈ ਹਰਪਿੰਦਰ ਬੈਠੇ ਆ, ਜਿਨ੍ਹਾਂ ਨੇ ਇਹਨਾਂ ਦਾ ਕੋਰੀਅਰ ਦਾ ਕੰਮ ਆ ਬਾਈ, ਤੇ ਇਹਨਾਂ ਦਾ ਬਾਈ ਏਅਰ ਟਿਕਟਾਂ ਤੋਂ ਹੋਰ ਵੀ ਜੋ ਆਪਾਂ ਨੂੰ ਟਿਕਟਾਂ ਤੋਂ ਬਿਨਾਂ ਕੋਈ ਸਰਵਿਸ ਚਾਹੀਦੀ ਆ, ਉਹ ਵੀ ਤੁਹਾਨੂੰ ਕਰਾ ਕੇ ਦਿੰਦੇ ਆ। ਤੇ ਸਭ ਤੋਂ ਆਪਾਂ ਗੱਲ ਕਰੀਏ, ਸਭ ਤੋਂ ਤੁਹਾਡੇ ਲਈ ਜਿਹੜੀ ਖੁਸ਼ੀ ਦੀ ਗੱਲ ਇਹ ਆ ਵੀ ਹੁਣ ਰੱਖੜੀਆਂ 'ਚ ਬਹੁਤ ਦਿਨ ਥੋੜ੍ਹੇ ਰਹਿ ਗਏ ਆ। ਜੇ ਕਿਸੇ ਸੱਜਣ ਮਿੱਤਰ ਨੇ, ਕੋਈ ਭੈਣ ਭਰਾ ਨੇ ਆਪਦੇ ਰਿਸ਼ਤੇਦਾਰ ਨੂੰ, ਯਾਰ ਮਿੱਤਰ ਨੂੰ ਕੋਰੀਅਰ ਭੇਜਣਾ, ਬਾਈ ਜੀ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਤੁਸੀਂ ਪਿੰਡ ਦੋਦਾ ਸੋਥਾ ਰੋਡ ਤੇ ਇੱਕ ਬਰਾੜ ਮਾਰਕੀਟ ਦੇ ਸਾਹਮਣੇ ਮਾਰਕੀਟ ਆ, ਉੱਥੇ ਬਾਈ ਜੀ ਇਹਨਾਂ ਦਾ ਕੰਮ ਆ ਬਹੁਤ ਵਧੀਆ। ਸਭ ਤੋਂ ਆਪਾਂ ਗੱਲ ਕਰੀਏ ਬਾਈ, ਪੂਰਾ ਵਧੀਆ ਕੰਮ ਆ, ਖਾਨਦਾਨੀ ਬੰਦੇ ਆ ਤੇ ਜਮਾਂ ਬਈ ਆਪਣੇ ਪਿੰਡਾਂ ਭਰਾਵਾਂ ਭਰਾ ਹੈਗੇ ਆਪਣੇ। ਤੇ ਜੇ ਕਿਸੇ ਸੱਜਣ ਮਿੱਤਰ ਨੇ ਕੋਈ ਆਪਦਾ ਰੱਖੜੀ ਭੇਜਣੀ ਆ ਜਾਂ ਕੱਪੜੇ ਭੇਜਣੇ ਆ ਜਾਂ ਦਵਾਈਆਂ ਭੇਜਣੀਆਂ, ਠੀਕ ਆ, ਉਸ ਤੋਂ ਇਲਾਵਾ ਬਹੁਤ ਜ਼ਿਆਦਾ ਸਮਾਨ ਭੇਜ ਸਕਦੇ ਆ ਤੇ ਬਾਈ ਨਾਲ ਸਾਰੀ ਡਿਟੇਲ ਦੇ ਵਿੱਚ ਤੁਹਾਡੇ ਨਾਲ ਗੱਲ ਕਰਾਵਾਂਗੇ। ਬਾਈ ਜੀ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ। ਤੇ ਬਾਈ ਜੀ ਆਪਾਂ ਗੱਲ ਕਰੀਏ ਵੀ ਜਿਹੜੀਆਂ ਟਿਕਟਾਂ ਹਨਾ, ਤੁਸੀਂ ਮੰਨ ਕੇ ਚੱਲ ਵੀ ਜਿਹੜੀਆਂ ਕਿਹੜੇ ਕਿਹੜੇ ਕੰਟਰੀਆਂ ਕਰਦੇ ਆ ਤੇ ਕਿੱਥੋਂ ਕਿੱਥੋਂ ਤੱਕ ਵੀ ਬਕਟ ਦੇ ਵਿੱਚ ਵੀ ਦੇ ਦਿੰਦੇ ਆ, ਉਹਦੇ ਬਾਰੇ ਸਾਨੂੰ ਪੂਰੀ ਡਿਟੇਲ ਦਿਓ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਕੋਲੇ ਵੀ ਸਾਰੀ ਕੰਟਰੀ ਦੀਆਂ ਟਿਕਟਾਂ, ਜਿਵੇਂ ਕੈਨੇਡਾ ਦਾ ਟ੍ਰੈਂਡ ਜ਼ਿਆਦਾ ਆ, ਉਹਦੀਆਂ ਵੀ, ਆਸਟ੍ਰੇਲੀਆ ਹੋ ਗਿਆ, ਇੰਗਲੈਂਡ ਹੋ ਗਿਆ, ਨਿਊਜ਼ੀਲੈਂਡ, ਅਮਰੀਕਾ, ਸਾਰੀਆਂ ਟਿਕਟਾਂ ਦੇ ਦਿੰਦੇ ਹਾਂ ਆਪਾਂ। ਇਹਦੇ ਵਿੱਚ ਆਪਣੇ ਕੋਲੇ ਵੀਰੇ ਜਿਵੇਂ ਕਿਸੇ ਨੇ ਗਰੁੱਪ ਟਿਕਟਾਂ ਲੈਣੀਆਂ ਹੁੰਦੀਆਂ, ਉਹ ਵੀ ਦੇ ਦਿੰਦੇ ਹਾਂ। 9-10 ਬੰਦੇ ਹੁੰਦੇ ਜੋ ਜਾਣਾ ਹੁੰਦਾ, ਉਹਦੀ ਥੋੜ੍ਹੀ ਸਸਤੀ ਪੈ ਜਾਂਦੀ ਹੈ ਟਿਕਟ। ਦੂਜੀ ਗੱਲ ਵੀਰੇ, ਜਿਹੜੀ ਆਪਣਾ ਟਿਕਟਾਂ ਹੁੰਦੀਆਂ, ਮੰਨ ਲਓ ਜਦੋਂ ਆਪਾਂ ਟਿਕਟ ਕੱਟਤੀ, ਅੱਜ ਕੱਲ੍ਹ ਨਾ ਫਰਾਡ ਬਹੁਤ ਚੱਲ ਰਿਹਾ ਮਾਰਕੀਟ ਦੇ ਵਿੱਚ। ਕੋਈ ਵੀ ਟਿਕਟ ਕੱਟਦੀ, ਆਪਾਂ ਨਾਲ ਦੀ ਨਾਲ ਬੰਦੇ ਨੂੰ ਔਨਲਾਈਨ ਚੈੱਕ ਕਰਵਾਉਂਦੇ ਹਾਂ ਵੀ ਤੁਹਾਡੀ ਇਹ ਟਿਕਟ ਔਨਲਾਈਨ ਬੋਲਦੀ ਹੈ, ਕਿਉਂਕਿ ਇਹ ਬਹੁਤ ਹੁਣ ਪਿੱਛੇ ਅਸੀਂ ਬਹੁਤ ਕੇਸ ਵੇਖਿਆ, ਸਾਡੇ ਕੋਲੇ ਬੰਦੇ ਬਹੁਤ ਆਉਂਦੇ ਆ ਵੀ ਟਿਕਟ ਕੱਟ ਦਿੰਦੇ ਸੀ ਬੰਦਾ ਤੇ ਔਨਲਾਈਨ ਬੋਲਦੀ ਨਹੀਂ ਸੀ ਤੇ ਏਅਰਪੋਰਟ 'ਤੇ ਜਾ ਕੇ ਉਹਨਾਂ ਨੂੰ ਪ੍ਰੋਬਲਮ ਆਉਂਦੀ ਸੀਗੀ। ਪਰ ਆਪਾਂ ਜਦੋਂ ਵੀ ਕਿਸੇ ਦੀ ਵੀ ਟਿਕਟ ਕਰੀਦੀ ਆ ਤਾਂ ਉਹਨਾਂ ਨੂੰ ਔਨਲਾਈਨ ਦਿਖਾਈ ਦੀ ਆ ਵੀ ਤੁਹਾਡੀ ਟਿਕਟ ਬੋਲਦੀ ਆ ਔਨਲਾਈਨ। ਤੇ ਦੂਜਾ ਆਪਣਾ ਵੀਰੇ ਪ੍ਰਾਈਸ ਦਾ ਫਰਕ ਹੁੰਦਾ, ਆਪਾਂ ਜਿਵੇਂ ਬੰਦਾ ਸ਼ਹਿਰ ਸ਼ਹਿਰ ਨਾਲ ਕੰਪੈਰੀਜ਼ਨ ਕਰਦਾ ਤੇ ਆਪਣਾ ਉਹਦਾ ਪ੍ਰਾਈਸ ਦਾ ਫਰਕ ਹੁੰਦਾ। ਤੀਜੀ ਗੱਲ ਬਈ, ਏਅਰਪੋਰਟ 'ਤੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਂਦੀ ਆ ਤਾਂ ਆਪਾਂ 24 ਘੰਟੇ ਆਪਣਾ ਫੋਨ ਔਨ ਹੁੰਦਾ, ਜਦੋਂ ਮਰਜ਼ੀ ਮੰਨ ਲਓ ਕਾਲ ਕਰਕੇ ਆਪਾਂ ਉਹਨਾਂ ਦਾ ਸੋਲੂਸ਼ਨ ਕਰੀਦਾ ਪ੍ਰੋਬਲਮ ਦਾ। ਤੇ ਆਪਣੇ ਕੋਲੇ ਮੰਨ ਲਓ ਸਾਰੀਆਂ ਕੰਟਰੀਆਂ ਟਿਕਟਾਂ ਅਵੇਲੇਬਲ ਹੁੰਦੀਆਂ।
ਜਿਵੇਂ ਬਾਈ ਜੀ ਜਿਵੇਂ ਹੁਣ ਸੀਜ਼ਨ ਆ ਘੁੰਮਣ ਦਾ, ਕੋਈ ਗੋਆ ਜਾਂਦਾ ਜਾਂ ਕੋਈ ਸਿੰਗਾਪੁਰ ਵਗੈਰਾ ਜਾਂਦਾ, ਉਹ ਵੀ ਤੁਸੀਂ ਸਾਰੀਆਂ ਟਿਕਟਾਂ ਅਰੇਂਜ ਕਰਾ ਕੇ ਦਿੰਦੇ ਆ? ਇੰਟਰਨੈਸ਼ਨਲ ਲੈਵਲ 'ਤੇ ਜਾਂ ਇੰਡੀਆ ਦੇ ਲੈਵਲ 'ਤੇ ਜਿਵੇਂ ਟਿਕਟਾਂ ਬੁੱਕ ਹੁੰਦੀਆਂ, ਉਹ ਵੀ ਸਾਰੀਆਂ ਅਰੇਂਜ ਕਰਾ ਕੇ ਦਿੰਦੇ ਆ?
ਹਾਂਜੀ, ਆਪਣੇ ਕੋਲੇ ਇੰਟਰਨੈਸ਼ਨਲ ਡੋਮੈਸਟਿਕ ਦੋਨਾਂ ਦਾ ਹੀ ਹੈਗਾ ਆਪਣੇ ਕੋਲੇ ਸਿਸਟਮ। ਆਪਾਂ ਜੇ ਕਿਸੇ ਨੇ ਮੰਨ ਲਓ ਬਠਿੰਡੇ ਤੋਂ ਵੀ ਦਿੱਲੀ ਜਾਣਾ, ਉਹਦੀ ਵੀ ਟਿਕਟ ਆਪਾਂ ਦਿੰਦੇ ਹਾਂ। ਦਿੱਲੀਓਂ ਜਿਵੇਂ ਬਠਿੰਡੇ ਆਉਣਾ ਕਿਸੇ ਨੇ ਤੇ ਜਿਵੇਂ ਡੋਮੈਸਟਿਕ ਗੋਆ ਵਗੈਰਾ ਜਾਣਾ, ਸ਼੍ਰੀਨਗਰ ਜਾਣਾ ਘੁੰਮਣ ਵਗੈਰਾ, ਉਹਦੀ ਵੀ। ਇੰਟਰਨੈਸ਼ਨਲ ਤਾਂ ਆਪਣੇ ਕੋਲੇ ਹੈਗੇ ਹੀ ਹੈਗੇ।
ਤੇ ਬਾਈ ਜੀ ਆਪਾਂ ਗੱਲ ਕਰੀਏ, ਤੁਸੀਂ ਜਿਵੇਂ ਜ਼ਿਆਦਾਤਰ ਜਿਵੇਂ ਆਨਲਾਈਨ ਟ੍ਰੈਂਡ ਆ ਹਨਾ, ਤੁਹਾਡਾ ਜਿਹੜਾ ਪੇਜ ਵੀ ਬਣਿਆ ਜਾਂ ਕਿਸੇ ਨੇ ਵੀ ਘਰੇ ਬੈਠੇ, ਕਿਉਂਕਿ ਆਪਣੇ ਜਿਹੜੇ ਪਿੰਡਾਂ ਦੇ ਜਾਂ ਕੋਈ ਲੇਡੀਜ਼ ਆ ਜ਼ਿਆਦਾ ਉਹਨਾਂ ਨੇ ਨਹੀਂ ਆ ਸਕਦੀ, ਤਾਂ ਆਨਲਾਈਨ ਵੀ ਸਾਰਾ ਬੁੱਕ ਕਰ ਦਿੰਦੇ ਬਾਈ ਤੁਸੀਂ?
ਹਾਂਜੀ ਬਾਈ ਜੀ, ਆਪਾਂ ਔਨਲਾਈਨ ਵੀ ਬੁੱਕ ਕਰ ਦਈਦੀ ਹੈ ਟਿਕਟ। ਆਪਾਂ ਬਿਨਾਂ ਪੈਸੇ ਤੋਂ ਆਪਾਂ ਬੰਦੇ ਦੀ ਟਿਕਟ ਹੋਲਡ ਕਰ ਲਈਦੀ ਹੈ। ਉਹਦੇ ਵਿੱਚ ਆਪਾਂ ਬੰਦੇ ਨੂੰ ਟਾਈਮ ਦੱਸ ਦਈਦਾ ਵੀ ਇੰਨੇ ਟਾਈਮ ਤੱਕ ਤੁਹਾਡੀ ਟਿਕਟ ਹੋਲਡ ਆ, ਉਦੋਂ ਤੱਕ ਤੁਸੀਂ ਆਪਣੀ ਸਲਾਹ ਵਗੈਰਾ ਕਰ ਸਕਦੇ ਹੋ ਤੇ ਉਸ ਤੋਂ ਬਾਅਦ ਸਾਨੂੰ ਤੁਸੀਂ ਪੇਮੈਂਟ ਕਰਕੇ ਤੇ ਆਪਦੀ ਟਿਕਟ ਇਸ਼ੂ ਕਰਵਾ ਸਕਦੇ ਹੋ।
ਓਕੇ।
ਘਰੇ ਬੈਠੇ ਵੀ ਕਰਵਾ ਸਕਦੇ ਹਾਂ। ਆਪਾਂ ਹੋਲਡ ਕਰ ਲੈਂਦੇ ਹਾਂ, ਹੋਲਡ ਤਾਂ ਆਪਾਂ ਫ੍ਰੀ ਆਫ ਕੋਸਟ ਕਰ ਲੈਂਦੇ ਹਾਂ।
ਠੀਕ ਆ, ਵੀ ਮੰਨ ਕੇ ਚੱਲ ਵੀ ਜਿਵੇਂ ਉਹਨੇ ਬੁਕਿੰਗ ਕਰਾਉਣੀ ਇੱਕ ਹਿਸਾਬ ਦੀ, ਵੀ ਬੁਕਿੰਗ ਕਰਾ ਕੇ ਹੋਲਡ ਹੋ ਜੂਗੀ, ਪੱਕੀ ਹੋ ਜੂਗੀ, ਤੇ ਬਾਈ ਜੀ, ਆਪਾਂ ਜੇ ਗੱਲ ਕਰੀਏ ਜਿਵੇਂ ਆਪਾਂ ਜਿਵੇਂ ਵੱਡੇ ਸ਼ਹਿਰਾਂ ਦੇ ਨਾਲ ਨਾਲੋਂ ਆਪਾਂ ਨੂੰ ਕਿੰਨਾ ਕੁ ਡਿਸਕਾਊਂਟ ਮਿਲ ਜਾਂਦਾ? ਕੁਛ ਤਾਂ ਵੀ ਫਾਇਦਾ ਹੀ ਆ, ਕਿਉਂਕਿ ਆਪਣੇ ਪਿੰਡਾਂ ਦੇ ਹੋਣ ਕਰਕੇ ਲੋਕਾਂ ਨੂੰ ਸ਼ਹਿਰ ਨਹੀਂ ਆਉਣਾ ਪੈਂਦਾ। ਬਾਕੀ ਡਿਸਕਾਊਂਟ ਵੀ ਕਾਫੀ ਤੁਸੀਂ ਮਾਤਰਾ ਵਿੱਚ ਮਿਲ ਜਾਂਦਾ ਜਿਹੜੇ ਵੀ।
ਹਾਂ, ਡਿਸਕਾਊਂਟ ਤਾਂ ਇਹ ਹੁੰਦਾ ਵੀਰੇ, ਮੰਨ ਲਓ ਇੱਕ ਤਾਂ ਸ਼ਹਿਰ ਨਹੀਂ ਜਾਣਾ ਪੈਂਦਾ ਬੰਦੇ ਨੂੰ, ਸਭ ਤੋਂ ਵੱਡੀ ਤਾਂ ਇਹੀ ਹੁੰਦੀ ਆ। ਦੂਜੀ ਗੱਲ, ਦੂਜਿਆਂ ਨਾਲੋਂ ਆਪਣਾ ਰੇਟ ਘੱਟ ਹੁੰਦਾ। ਤੀਜੀ ਗੱਲ, ਬੰਦੇ ਨੂੰ ਮੰਨ ਲਓ ਕਿ ਕਈ ਵਾਰੀ ਬੰਦਾ ਆਉਂਦਾ, ਬੰਦੇ ਰਾਤ ਨੂੰ ਆਉਂਦਾ, ਆਪਣੇ ਕੋਲੇ ਪੇਮੈਂਟ ਨਹੀਂ ਹੁੰਦੀ ਜਾਂ ਸੁਬਾਹ ਅਰੇਂਜ ਕਰਨੀ ਹੁੰਦੀ ਆ, ਤਾਂ ਆਪਾਂ ਉਹਦੀ ਰਾਤ ਨੂੰ ਟਿਕਟ ਕਰ ਦਈਦੀ ਹੈ, ਬੰਦਾ ਸੁਬਾਹ ਪੈਸੇ ਦੇ ਜਾਂਦਾ, ਅੱਧੇ ਦੇ ਜਾਂਦਾ ਜਾਂ ਅਗਲੇ ਦਿਨ ਦੇ ਜਾਂਦਾ, ਇਹ ਉਹਨੂੰ ਬੈਨੀਫਿਟ ਹੋ ਜਾਂਦਾ ਬੰਦੇ ਨੂੰ। ਤੀਜੀ ਗੱਲ, ਮੰਨ ਲਓ ਹੈਗਾ ਵਿਸ਼ਵਾਸ ਦੀ ਗੱਲ ਹੁੰਦੀ ਹੈ ਬਈ, ਕਿਉਂਕਿ ਇੱਕ 10-20 ਹਜ਼ਾਰ ਦਾ ਕੰਮ ਨਹੀਂ ਹੁੰਦਾ, ਲੱਖਾਂ ਦਾ ਕੰਮ ਹੁੰਦਾ। ਕਿਸੇ ਦੇ ਵੀ ਬੰਦੇ ਦੇ ਮੰਨ ਲਓ ਜੇ ਆਪਾਂ ਟਿਕਟ ਕਿਸੇ ਨੇ ਗਲਤ ਕਰਤੀ ਤਾਂ ਉਹਦੇ ਲੱਖ ਰੁਪਈਆ ਯਾਨੀ ਕਿ ਡੁੱਬ ਜਾਂਦਾ, ਪਰ ਆਪਾਂ ਬੰਦੇ ਤੋਂ ਨਾਲ ਦੀ ਨਾਲ ਔਨਲਾਈਨ ਉਹਨੂੰ ਦਿਖਾਈ ਦੀ ਟਿਕਟ ਜਿਹੜੀ ਵੀ ਸ਼ੋਅ ਹੁੰਦੀ ਹੈ।
ਬਾਈ ਜੀ, ਜੇ ਆਪਾਂ ਗੱਲ ਕਰੀਏ ਵੀ ਟਿਕਟਾਂ ਹਰੇਕ ਕਰਦੇ ਆ ਬੰਦੇ, ਆਪਾਂ ਗੱਲ ਕਰੀਏ ਪ੍ਰੋਬਲਮ ਆ ਜਾਂਦੀ ਪੇਮੈਂਟ ਦੀ। ਤੁਸੀਂ ਆਨਲਾਈਨ ਪੇਮੈਂਟ ਲੈ ਲੈਂਦੇ, ਕਾਰਡ ਵੀ ਕਰਾ ਲੈਂਦੇ, ਉਹਦੇ ਵਾਸਤੇ ਆਪਾਂ ਕਸਟਮਰ ਕਈ ਵਾਰੀ ਕੀ ਹੁੰਦਾ ਵੀ ਜ਼ਿਆਦਾਤਰ ਕ੍ਰੈਡਿਟ ਕਾਰਡ ਵਰਤਦੇ ਲੋਕ, ਠੀਕ ਆ, ਵੀ ਕ੍ਰੈਡਿਟ ਕਾਰਡ ਵੀ ਤੁਸੀਂ ਉਹਦੀ ਆਪਣੀ ਸਹੂਲਤ ਹੈਗੀ ਆ ਆਨਲਾਈਨ ਪੇਮੈਂਟ ਦੀ, ਤੇ ਕਿਹੜੀਆਂ ਕਿਹੜੀਆਂ ਸਹੂਲਤਾਂ ਜਿਹਦੇ ਵਿੱਚ ਉਹ ਆਪਦੇ ਆਪ ਨੂੰ ਪੇਮੈਂਟ ਦੇ ਸਕਦਾ?
ਹਾਂਜੀ। ਆਪਣੇ ਕੋਲੇ ਵੀਰੇ ਸਾਰੇ ਆਪਣੇ ਕੋਲੇ ਕ੍ਰੈਡਿਟ ਕਾਰਡ ਤੋਂ ਵੀ ਪੇਮੈਂਟ ਕਰ ਸਕਦਾ ਕਸਟਮਰ, ਉਹਦੇ ਕੋਈ ਚਾਰਜਸ ਹੁੰਦੇ ਆ ਜੋ ਜੇ ਕਾਰਡ ਦੇ ਹਿਸਾਬ ਨਾਲ ਹੁੰਦੇ ਆ। Debit card free of cost, ਉਹਦੇ ਕੋਈ ਚਾਰਜਸ ਨਹੀਂ, ਉਹ ਤੋਂ ਵੀ ਕਰ ਸਕਦਾ ਆਪਾਂ ਨੂੰ। ਔਨਲਾਈਨ ਗੂਗਲ ਪੇ ਵੀ ਕਰ ਸਕਦਾ, ਕੈਸ਼ ਵੀ ਦੇ ਸਕਦਾ। ਬੈਂਕ 'ਚੋਂ ਕਿਤੇ RTS, ਕੋਈ ਹੋਰ ਮੰਨ ਲਓ ਸ਼ਹਿਰ ਦਾ ਬੰਦਾ ਹਨਾ ਨਹੀਂ ਆ ਸਕਦਾ, ਉੱਥੋਂ ਬੈਂਕ ਤੋਂ RTS ਵੀ ਕਰਵਾ ਸਕਦਾ ਆਪਾਂ।
ਸੱਜਣੋ, ਬਾਈ ਨਾਲ ਗੱਲ ਕੀਤੀ, ਬਾਈ ਕਹਿੰਦਾ ਵੀ ਜਿਹਨੇ ਪੇਮੈਂਟ ਆਪਣਾ ਟਿਕਟ ਬੁੱਕ ਕਰਨੀ ਆ, ਪੇਮੈਂਟ ਗੂਗਲ ਪੇ ਕਰਨੀ ਆ, ਗੂਗਲ ਪੇ ਕਰ ਦਿਓ, ਕਾਰਡ ਸਵੈਪ ਕਰਾਉਣਾ ਕਾਰਡ ਸਵੈਪ ਕਰ ਦਿੰਦੇ ਆ, RTS ਕਰਾਉਣਾ RTS ਕਰਾ ਦਿੰਦੇ ਆ, ਠੀਕ ਆ। ਹਰੇਕ ਤਰ੍ਹਾਂ ਦਾ ਹੱਲ ਆ। ਕਈ ਵਾਰੀ ਅਗਲੇ ਨੂੰ ਲੱਗਦਾ ਯਾਰ ਪਿੰਡ ਬੈਠੇ ਆ, ਪਰ ਜੇ ਆਪਾਂ ਗੱਲ ਕਰਕੇ ਬਈ ਸ਼ਹਿਰ ਨਾਲੋਂ ਜ਼ਿਆਦਾ ਇਹਨਾਂ ਦਾ ਬਹੁਤ ਵਧੀਆ ਪੱਧਰ ਤੇ ਕੰਮ ਆ ਤੇ ਵਧੀਆ ਚੰਗੇ ਰੇਟਾਂ ਦੇ ਵਿੱਚ ਬੈਸਟ ਰੇਟ ਜੋ ਚਾਹੀਦਾ ਹੁੰਦਾ ਲੋਕਾਂ ਨੂੰ ਉਹ ਰੇਟ ਦਵਾ ਕੇ ਦਿੰਦੇ ਆ। ਕਿਉਂਕਿ ਅਸੀਂ ਵੀ ਪਿੱਛੇ ਕਾਫੀ ਟਿਕਟਾਂ ਇਹਨਾਂ ਤੋਂ ਬੁੱਕ ਕਰਾਂਗਾ ਤੇ ਜਿਹਦੇ ਵਿੱਚ ਆਪਾਂ ਇਹਨਾਂ ਦੀ ਵੀਡੀਓ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਸਾਡੇ ਪਿੰਡ ਦੇ ਮੋਸਟਲੀ ਜੇ ਆਪਾਂ ਗੱਲ ਕਰਕੇ ਇੱਕ ਦੋ ਦਿਨ ਦੇ ਵਿੱਚ ਤਿੰਨ ਚਾਰ ਵੀਜ਼ੇ ਜੋ ਆ ਹੀ ਜਾਂਦੇ ਆ, ਤੇ ਤਾਂ ਕਰਕੇ ਉਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਂਦੀ। ਤੇ ਦੂਜੇ ਨੰਬਰ ਤੇ ਬਾਈ ਹਰਪਿੰਦਰ ਨਾਲ ਗੱਲ ਕਰਾਉਣੀ ਆ, ਕਿਉਂਕਿ ਇਹਨਾਂ ਦਾ ਕੋਰੀਅਰ ਦਾ ਕੰਮ ਆ। ਤੇ ਬਾਈ ਜੀ, ਆਪਾਂ ਪਹਿਲਾਂ ਤਾਂ ਗੱਲ ਦੱਸੋ ਵੀ ਕੀ ਕੀ ਆਪਾਂ ਕੋਰੀਅਰ ਕਰ ਸਕਦੇ ਆ ਜਾਂ ਭੇਜ ਸਕਦੇ ਆ।
ਸਤਿ ਸ਼੍ਰੀ ਅਕਾਲ ਬਾਈ। ਬਾਈ ਜੀ, ਆਪਾਂ ਇੰਟਰਨੈਸ਼ਨਲ ਦੇ ਆਪਣੇ ਕੋਲੇ ਫਰੈਂਚਾਈਜ਼ੀ ਆ DTDC ਦੀ। ਬਾਹਰ ਆਪਾਂ DHL, FedEx, UPS ਕਿਸੇ ਵੀ ਕੰਪਨੀ 'ਚ ਆਪਾਂ ਕਰ ਸਕਦੇ ਹਾਂ ਕੋਰੀਅਰ। ਆਪਾਂ ਜਿਵੇਂ ਕੱਪੜੇ, ਪੰਜੀਰੀ ਵਗੈਰਾ, ਮੈਡੀਸਨ ਆਪਾਂ ਕਰ ਸਕਦੇ ਹਾਂ, ਆਪਾਂ ਲਿਕੁਇਡ ਮੈਡੀਸਨ ਵੀ ਭੇਜਦੇ ਹਾਂ।
ਅੱਛਾ।
ਹਾਂਜੀ, ਕਿਸੇ ਵੀ ਕੰਟਰੀ ਦੇ ਵਿੱਚ ਆਪਾਂ ਜਿਵੇਂ ਰੱਖੜੀਆਂ ਦਾ ਹੁਣ ਤਿਉਹਾਰ ਅੱਗੇ ਨੇੜੇ ਆ ਰਿਹਾ, ਰੱਖੜੀਆਂ ਆਪਾਂ ਸਸਤੇ ਰੇਟਾਂ 'ਤੇ ਭੇਜਦੇ ਹਾਂ ਬਾਈ ਜੀ ਬਹੁਤ। ਤੇ ਆਪਾਂ ਕਸਟਮਰ ਨੂੰ ਟਰੈਕਿੰਗ ID ਨਾਲ ਦੀ ਨਾਲ ਦੇ ਦਿੰਦੇ ਹਾਂ ਬਾਈ ਜੀ ਬੁਕਿੰਗ ਕਰਕੇ, ਵੀ ਆਪਦਾ ਉਹ ਕੋਰੀਅਰ ਕਦੋਂ ਵੀ ਟਰੈਕ ਕਰ ਸਕਦਾ ਵੀ ਮੇਰਾ ਕੋਰੀਅਰ ਕਿੱਥੇ ਜਾ ਵੜਿਆ।
ਬਹੁਤੇ ਵੇਖਿਆ ਮੈਂ ਬਈ ਬੁਕਿੰਗ ਕਰ ਦਿੰਦੇ ਆ, ਪਰ ਉਹ ਟਰੈਕਿੰਗ ਆਈਡੀ ਨਹੀਂ ਦਿੰਦੇ। ਸਮਾਨ ਕਸਟਮਰ ਦਾ 10-10, 15-15 ਦਿਨ ਬਾਈ ਜੀ ਪਹੁੰਚਦਾ ਨਹੀਂਗਾ, ਤੇ ਆਪਾਂ ਸਮਾਨ ਦੀ ਨਾਲ ਦੀ ਨਾਲ ਅਪਡੇਟ।
ਬਾਈ ਜੀ ਉਹਦੀ ਪੂਰੀ ਜ਼ਿੰਮੇਵਾਰੀ ਲੈਂਦੇ ਆ। ਜੇ ਤੁਹਾਡਾ ਕੋਈ ਵੀ ਕਿਸੇ ਤਰ੍ਹਾਂ ਦਾ ਸਮਾਨ ਆ, ਕਿਉਂਕਿ ਸਿਆਲਾਂ ਦੇ ਵਿੱਚ ਜੋ ਆਪਾਂ ਬਾਹਰ ਵਿਦੇਸ਼ਾਂ ਦੇ ਵਿੱਚ ਮੁੰਡਿਆਂ ਨੂੰ ਪੰਜੀਰੀ ਵਗੈਰਾ ਭੇਜਦੇ ਆ ਜਾਂ ਦਵਾਈਆਂ ਵਗੈਰਾ ਭੇਜਦੇ ਆ, ਜਾਂ ਇੰਡੀਆ ਦੀ ਗੱਲ ਕਰੀਏ ਜਾਂ ਕਿਸੇ ਨੇ ਕੋਈ ਚੀਜ਼ ਭੇਜਣੀ ਹੈ, ਕੱਪੜੇ ਭੇਜਣੇ, ਬਈ ਜਮਾਂ ਜਿੰਨਾ ਟਾਈਮ ਤੇ ਬਾਈ ਟਾਈਮ ਦਿੰਦੇ ਬਈ ਇੰਨੇ ਟਾਈਮ ਜਾ ਵੜਨਗੇ, ਉਨੇ ਟਾਈਮ 'ਚ ਪਹੁੰਚਦੇ ਆ। ਬਿਲਕੁਲ ਵਧੀਆ ਘਰ ਵਾਲਾ ਮਾਹੌਲ ਆ ਬਾਈ ਜੀ। ਤੇ ਬਾਈ ਹੋਰ ਫਿਰ ਕਿਹੜੀ ਕਿਹੜੀ ਚੀਜ਼ ਬਈ ਤੁਸੀਂ ਪਹੁੰਚਾਉਂਦੇ ਹੋ?
ਬਈ ਜੀ ਆਪਾਂ ਜਿਵੇਂ ਲੇਡੀਜ਼ ਵਗੈਰਾ ਹੁੰਦੀਆਂ ਹੀ ਆ ਘਰਾਂ 'ਚ, ਬਜ਼ੁਰਗ, ਮਾਤਾ, ਬੱਚੇ ਬਾਹਰ ਆਏ ਵੀ ਉਹ ਨਹੀਂ ਵੀ ਆ ਸਕਦੇ, ਅਸੀਂ 10 ਕਿਲੋਮੀਟਰ ਤੱਕ ਹੋਮ ਸਰਵਿਸ ਵੀ ਦੇ ਦਿੰਦੇ ਆ ਬਈ। ਸਮਾਨ ਅਸੀਂ ਘਰੋਂ 10 ਕਿਲੋ ਦੇ ਪਲੱਸ weight ਹੋਵੇ, ਅਸੀਂ ਘਰੋਂ ਬਾਈ ਜੀ ਸਮਾਨ ਲੈ ਕੇ ਆਉਂਦੇ ਹਾਂ।
ਤੇ ਬਹੁਤ ਵਧੀਆ ਗੱਲ ਆ ਬਈ, ਜੇ ਕਿਸੇ ਨੇ ਬਾਈ ਨੂੰ ਨੰਬਰ ਆ ਬਾਈਆਂ ਦੇ ਉੱਤੇ ਡਿਸਪਲੇ, ਜੇ ਕਿਸੇ ਨੇ ਬਈ ਕਈ ਨਹੀਂ ਆ ਸਕਦੇ ਹਨਾ, ਜਾਂ ਕੋਈ ਜ਼ਿਆਦਾ ਖੇਤਾਂ 'ਚ ਬੈਠੇ ਆ, ਤੇ ਬਾਈ ਘਰੇ ਹੋਮ ਲੈ ਕੇ ਸਮਾਨ ਤੁਹਾਡਾ ਜੋ ਹੈਗਾ ਉਹ ਬਾਹਰ ਪਹੁੰਚਾ ਦੇਣਗੇ। ਤੇ ਬਹੁਤ ਵਧੀਆ ਖੁਸ਼ਖਬਰੀ ਆ ਸਾਡੇ ਇਲਾਕੇ ਲਈ, ਤੇ ਬਾਈਆਂ ਦੀ ਵੱਧ ਤੋਂ ਵੱਧ ਸਪੋਰਟ ਕਰੋ ਤੇ ਇੱਥੇ ਜ਼ਰੂਰ ਆਓ ਤੇ ਬਾਈ ਤੋਂ ਵੱਧ ਤੋਂ ਵੱਧ ਟਿਕਟਾਂ ਬੁੱਕ ਕਰਾਓ ਤੇ ਬਾਈ ਤੋਂ ਜੋ ਸਮਾਨ ਭੇਜਣਾ, ਜੋ ਆਪਣਾ ਰੂਟੀਨ ਦੇ ਵਿੱਚ ਹੀ ਇੱਕ ਰੂਟੀਨ ਬਣ ਗਿਆ, ਤੇ ਉਹ ਪਹੁੰਚਾਓ, ਜਿਹਦੇ ਨਾਲ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਖੱਜਲ ਖੁਆਰੀ ਨਹੀਂ ਹੋਊਗੀ। ਤੇ ਟਿਕਟਾਂ ਦੇ ਵਿੱਚ ਵੀ ਪੂਰੀ, ਜਿਵੇਂ ਆਪਾਂ ਗੱਲ ਕਰੀਏ, ਪੂਰੀ ਜੈਨੂਅਨ ਤੌਰ ਤੇ ਜੋ ਬਾਈ ਤੁਹਾਨੂੰ ਜਿਹੜੇ ਰੇਟ ਦੱਸਣਗੇ ਉਹੀ ਕਰਨਗੇ। ਤੇ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।